ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਕੀ ਹਾਲ ਚਾਲ ਹੈ ਜੀ ਚੋਬਰੋ?
ਬ్రో ਕਹਿੰਦੇ ਸਾਢੇ ਸੱਤ ਹੋ ਗਏ, ਸਾਢੇ ਸੱਤ ਹੋ ਗਏ।
ਬਾਲਾ ਬਲੌਗ ਬਸ ਤੁਸੀਂ ਸਟਾਰਟ ਕਰੋ, ਮੈਂ ਗੱਡੀ ਚਲਾਉਣਾ ਮੈਂ।
ਗੱਡੀ ਦਾ ਤੂੰ ਚਲਾ ਲਾ, ਪਰ ਗੱਡੀ ਦੇਖ ਕੇ ਚਲਾਈ, ਫੋਨ ਦੇ ਦੇ ਸਾਨੂੰ।
ਚਾਰਜ ਲਾ ਲਾ। ਓਏ ਫੋਨ ਓਏ ਤੇ ਲੱਗ ਗਈ। ਨਹੀਂ ਦੇਖ ਲਿਆ ਮੈਂ,
ਲਓ ਜੀ
ਔਰ ਨਾਲ ਕਿਹਨੇ ਜਾਣਾ ਆਪਾਂ ਨੇ?
ਆ ਗਿਆ।
ਚੱਲ ਪਏ ਮੁੰਡੇ, ਕਹਿੰਦੇ ਕਰਤਾਰ ਲੈਣ ਪਾਤੇ ਚਾਲੇ ਨੌਜਵਾਨਾਂ ਨੇ।
ਸਾਢੇ ਸੱਤ ਵੱਜ ਕੇ ਟਾਈਮ ਦਿਖਾ ਦੇ ਤੇ ਬਲੌਗ ਨਾਲ ਜੁੜੇ ਰਹੋ, ਦੇਖੀ ਜਾਓ ਮਸ਼ੀਨ ਕਰਦੇ ਰਹੋ, ਪਿੰਡ ਬਹੁਤ ਲੈਣੀ ਆ।
ਸਾਢੇ ਸੱਤ ਹੋ ਗਏ। ਹਰਦੇ ਕਾਲੀ ਕੋਈ ਨਹੀਂ ਹਰਦੇ ਆਪਾਂ ਨੂੰ, ਕਾਲੀ ਕੋਈ ਨਹੀਂ।
ਹਾਂ
ਕਨੈਕਟਰ ਸ਼ੀਟ ਤੇ ਹੋ ਜੀ। ਹਾਂ
ਟਕਾ ਰਹਿ ਜਾਣਾ ਚੰਗਾ।
ਬਸ ਠੀਕ ਆ ਜੀ,
ਕਨੈਕਟਰ ਸ਼ੀਟ ਤੇ ਹੋ ਜੀ।
ਬਾ ਓਕੇ ਆ, ਬਸ ਤੁਰਕੀ ਚੱਲੋ।
ਓਕੇ ਬ్రో, ਬਸ ਹੁਣ ਉੱਥੇ ਮਿਲਦੇ ਆ ਰਾਹ 'ਚ, ਦੇਖਦੇ ਆ ਕਿਤੇ ਕਿਤੇ ਪੜਾ ਲੱਗਦੇ ਆ ਤੇ ਫਿਰ
ਪੜਾ ਕਰ ਮੈਂ ਅਬ ਮੈਂ ਕਹਾ ਲੱਡੂ ਇੱਕ ਲੱਡੂ ਲੈਣੇ ਆਪਾਂ, ਇੱਕ ਆਪਾਂ ਨੇ ਚੱਪ ਲੈਣੀ ਆਪਾਂ ਉਹ ਬਲੂਟੁੱਥ ਵਾਲੀ ਮਸ਼ੀਨ ਚ ਪਾਉਣ ਨੂੰ, ਗਾਣੇ ਸੁਣਦੇ ਆਵਾਂਗੇ, ਤੇ ਇੱਕ ਆਪਾਂ ਲੈਣਾ ਹਾਰ ਕਹਿੰਦੇ ਮਸ਼ੀਨ ਤੇ ਪਾਉਣਾ ਫਿਰ ਆਪਾਂ
ਚੰਗਾ।
ਕੌਣ
ਵੀਰੇ।
Okay okay okay.
ਤੇ ਕਹਿੰਦੇ ਬੀਕਾਨੇਰ ਜਾਂਦੇ ਆ, ਲੱਡੂ ਫੜੀਏ ਨਾ, ਹਾਰ ਫੜੀ। ਕੀ ਹਾਲ ਆ ਚੋਬਰਾ? ਲੋਟ ਫੜ ਲੈ ਡੱਬੇ ਪੈਨ ਵਾ ਲੋੜ ਆ, ਉਹ ਤਾਂ ਫੋਨ 'ਚ ਹੀ ਲੱਗਿਆ ਪਿਆ ਹੈਗਾ।
ਆਹ ਤਿੰਨ ਨੇ
ਚੱਲ ਪਤਾ ਧਰ ਲਾ, ਧਰ ਲਾ, ਬਾਹਰ ਰਹਿ ਗਿਆ ਆਪਣਾ।
ਪਿੱਛੇ ਧਰ ਲਈ।
ਚਲੋ ਜੀ, ਅੱਜ ਹਾਰ ਕੰਧ ਤੇ ਰੋਕ ਲਓ ਬਸ। ਹਾਂਜੀ ਧੰਮੀ ਜੀ, ਕੱਲ ਕੀ ਹੋਇਆ ਚੱਕਰ ਦੱਸੋ ਮਾੜਾ, ਦੱਸੋ ਮਾੜਾ ਬਲੌਗ 'ਚ।
ਰਾਤ ਵੱਡੇ ਵੀਰੇ, ਰਾਤ ਉਹਨਾਂ ਨੇ ਮੋੜਤਾ ਸੀ, ਅੱਜ ਤਾਂ ਛਾਪੇ ਪਹੁੰਚੇ ਸੀਗੇ। ਸਾਪੇ ਸੀ ਕਿ ਮਾਨਕੀ?
ਸਾਪੇ ਡੱਪੇ ਸੀ, ਕਹਿੰਦੇ ਕੋਈ ਫਾਇਦਾ ਨਹੀਂ ਆਉਂਦਾ ਰਾਤ ਨੂੰ, ਕਹਿੰਦੇ ਮਸ਼ੀਨ ਉਹਨਾਂ ਦੇਣੀ ਉਹਨਾਂ ਨੇ, ਕਹਿੰਦੇ ਫੋਨ ਆ ਗਿਆ ਸਾਨੂੰ।
ਛਾਪਾ ਡੱਪ ਗਿਆ ਸੀ, ਮਾਨਕੀ ਪਹੁੰਚਣ ਵਾਲੇ। ਫੋਨ ਆ ਗਿਆ ਸੀ ਉਹਨਾਂ ਦਾ। ਤੇ ਸਵੇਰੇ ਚਲੋ ਸਾਡੀ ਸੇਵਾ ਵੀ ਲੱਗ ਗਈ ਗੁਰਦੁਆਰਾ ਸਾਹਿਬ,
ਹਾਂ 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 ਠੀਕ ਆ, ਉੱਥੇ ਮਿਲਦੇ ਆ।
ਹੂੰ
ਚਾਹ ਚੂ ਬਣਾਈ ਅਸੀਂ ਅੱਜ।
ਹੂੰ ਹੂੰ
ਹੁਣ ਚੱਲੇ ਆ ਪਾਤੇ ਚਾਲੇ, ਵਾਹਿਗੁਰੂ ਦਾ ਨਾਮ ਲੈ ਕੇ। ਹੁਣ ਮਿਲਦੇ ਆ ਤੁਹਾਨੂੰ।
ਚਲੋ ਭਾਈ ਠੀਕ ਆ, ਮੈਂ ਲੇਟ ਹੀ ਹੋ ਗਏ ਤੁਰਦੇ ਤੁਰਦੇ।
ਕੀ ਹਾਲ ਹੈ ਜੀ? ਬਾ ਬਸ ਕੰਮ ਹੋ ਪਏ
ਉਹ ਸਾਡੇ ਨਾਲ
ਉਹਦਾ ਕਿਲੋਮੀਟਰ
ਘੱਟ ਹੀ ਲੱਗ।
ਲਓ ਜੀ ਆ ਗਏ ਮੇਰੇ ਵੀਰੇ ਉਹ ਨਾਭੇ।
ਹੂੰ
ਕਿੰਨੀ ਕੁ ਬਾਟ ਰਹਿ ਗਈ ਹਰਦੇਸ?
ਬਸ ਅਠਾਰਾਂ ਘੱਟ ਮੰਨੋ ਬਸ ਤੁਸੀਂ।
ਅਠਾਰਾਂ ਕਿਲੋਮੀਟਰ।
ਹੂੰ
ਓਕੇ।
ਇੱਥੋਂ ਮਾਰਨਾ ਜਨਾ
ਭਾਦ ਸੋਹਣਾ, ਭਾਦ
ਆ ਤੋਂ ਬਸ।
ਪਹਿਲਾਂ ਮੈਂ ਇਹੀ ਸੜਕ ਨੂੰ
ਅੱਛਾ, ਇਧਰੋਂ ਤਾਂ ਹੁਣ ਜਾਣਾਗਾ ਗੱਡੀ ਤੇ ਹੀ, ਉਧਰੋਂ ਤਾਂ ਮਸ਼ੀਨ ਤੇ ਹੀ ਆਵਾਂਗੇ। ਹੇਮੂ ਖਿੱਚ
ਓਏ
ਹਾਂਜੀ ਹਾਂਜੀ।
ਖਿੱਚ ਲਾ ਤਿਆਰੀ, ਹੁਣ ਤਾਂ ਰੀਲਾਂ ਰੀਲਾਂ ਪੈਂਦੀਆਂ ਹੀ ਹੁਣ ਮਿੰਟ ਤੱਕ।
ਹਾਂ ਜੀ ਹਾਂ।
ਉਹ ਚੱਪ ਜੀ ਚੱਕ ਲਈ ਸੀ ਉਹ ਜਿਹੜੀ ਰਾਤ ਲਈ ਸੀ।
ਚੱਕ, ਹਾਂ ਹਾਂ ਚੱਕ ਲਈ, ਚੱਕ ਲਈ, ਉਹਦੇ ਬਿਨਾਂ ਕਾਹਦੇ ਯਾਰ।
ਚੱਲ ਚੱਲ ਸਹੀ ਆ, ਮਿਲਦੇ ਆ ਉੱਥੇ ਜਾ ਕੇ।
ਹੂੰ
ਹੁਣ ਤਾਂ ਮੂਹਰੋਂ ਬੰਦੇ ਫੋਨ ਲਾਈ ਜਾਂਦੇ ਆ, ਕਹਿੰਦੇ ਜਲਦੀ ਆ ਜਾਓ।
ਜਲਦੀ ਆ ਜਾਓ, ਰਾਤ ਇੱਥੇ ਹੀ ਅਸੀਂ ਤਾਂ
ਹਾਂ
ਅਰੇ ਉਹ ਦੇ ਖੜੀ ਗੱਡੀ।
ਲਓ ਜੀ
ਅੰਦਰ ਨੂੰ ਇਹਦੇ ਥੱਲੇ ਆਰਾਮ
ਇੱਥੇ ਹੀ ਲਾਉਂਗਾ
ਆ ਗਏ, ਕਹਿੰਦੇ ਭਾਦਸੋਂ। ਕਿੱਥੇ ਖੜੀ ਆ? ਬਾਹਰ ਹੀ ਕੱਢੀ ਪਈ ਆ ਮਸ਼ੀਨ ਤਾਂ ਮੈਨੂੰ ਲੱਗਦਾ, ਕਿ ਅੰਦਰ ਖੜੀ ਆ ਹਰਦੇ?
ਅੰਦਰ ਅੰਦਰ ਵੀਰੇ,
ਅੰਦਰ ਖੜੀ।
ਅੰਦਰੋਂ
ਇੱਥੇ
ਬਾਹਰ ਕਾਹਨੂੰ
ਲਿਆਵਾਂਗੇ,
ਇੱਥੇ ਨਾ ਲਾ ਯਾਰ।
ਉਹ ਸਾਈਡ ਤੇ ਕੱਟ ਕੇ ਨਾ ਉੱਥੇ।
ਹਾਂ
ਬਾਹਰਲੀ ਨਹੀਂ ਲਿਆਉਣੀ, ਅੰਦਰੋਂ ਹੀ ਲਿਆਵਾਂਗੇ ਆਪਾਂ ਤਾਂ। ਚਾਬੀ ਫੜਨੀ ਆ ਫਿਰ ਵੱਡੀ, ਹੋਰ ਕੀ ਚਾਬੀ ਫੜ।
ਹੂੰ ਹੋਰ ਸਾਢੇ ਉਨੱਤੀ ਲੱਖ ਲਗਾ, ਚਾਬੀ ਫੜ ਲਈ ਕਿਸੇ ਨੂੰ।
ਐਸੇ ਨੋ ਪਾਰਕਿੰਗ ਲਿਖਿਆ ਹੋਇਆ ਕਹਿੰਦਾ ਪਹਿਲਾਂ ਹੀ।
ਬਸ ਬਾਈ ਤਾਂ ਬਥੇਰਾ ਕੋ ਚੱਲਦਾ।
ਚਲੋ ਜੀ,
ਉਹ ਨਹੀਂ ਨਹੀਂ, ਇਹ ਤਾਂ ਪਾਸੇ ਕਰ ਦੇਗਾ ਮਸ਼ੀਨ।
ਲਓ ਜੀ ਆ ਗਏ ਵੀਰੇ ਕਰਤਾਰ ਕੰਬਾਈਨ ਵਾਲਿਆਂ ਦੇ ਭਾਦਸੋਂ।
ਤੇ ਗੱਡੀ ਜਾਣ ਦੀ ਉਹ ਪੀ ਬੀ ਵੀਹ ਪਝੱਤਰ ਅਠਾਰਾਂ ਨੰਬਰ ਆਪਣੇ ਵਾਲੇ ਆ।
ਹਾਂ, ਰਾਤ ਦੇ ਇੱਥੇ ਆ
ਰਾਤ ਦੇ ਇੱਥੇ ਹੀ ਆ, ਚੁੱਪ ਰਹੇ ਹੋਵੇ, ਜਾ ਕੇ ਮਿਲਦੇ ਆ।
ਉਹਨਾਂ ਨੇ ਚੌਂਕੀ ਭਰਤੀ ਕਰਤਾਰ।
ਚਲੋ ਹੋਰ ਨਾ ਟਰਾਲੀ ਕਹਿੰਦਾ ਮੈਂ ਚੌਂਕੀ ਭਰੀ ਇੱਥੇ ਰਾਤ ਰਹੇ ਅਸੀਂ। ਅੱਜ ਆ ਮਸ਼ੀਨ ਲੈ ਇਹਨੇ ਚੌਂਕੀ ਭਰੀ ਆ। ਸ਼ਾਇਦ ਇੱਧਰ ਹੀ ਹੋਣਗੇ ਅੰਦਰ ਇੱਧਰਲੇ ਪਾਸੇ। ਆ ਦੇਖੀਏ ਕਿਉਂ ਖੜਾ ਨਾ ਕੱਢ ਖਾਨਾ
ਕਿਉਂ ਇੱਕ ਇੱਕ ਅੱਧੀ ਨਹੀਂ ਕੱਢਦੇ, ਪੰਦਰਾਂ ਤੋਂ ਵੀਹ ਕੱਢਦੇ ਇਕੱਠੀਆਂ।
ਆ, ਪੰਜ ਤੋਂ ਘੱਟ ਤਾਂ ਖਾਲੀ ਨਹੀਂ ਕਰਦੇ। ਆਹ ਆਹ ਆਹੀ ਆਪਣੀ ਤੰਮੀ ਆਪਣੀ ਆਹ ਗਈ, ਆਹੀ ਉਹ ਆਪਣੇ ਵਾਲੀ। ਉਹ ਆਹ ਲੈ ਚੱਲੀਏ, ਪੰਜ ਲੱਖ ਹੋਰ ਪੈਂਦਾ, ਹੋਰ ਨਹੀਂ ਗੱਲ, ਪੰਜ ਲੱਖ ਪੈਂਦਾ ਇਹ ਚ।
ਇਹੀ ਗੱਲ।
ਛੱਡ ਜਾ। ਆ ਖੜੀ ਆ ਰਾਣੀ ਸੁੰਦਰ ਆਪਣੀ। ਕਿਉਂ ਤੰਮੀ
ਇੱਕ ਨੰਬਰ ਮਾਹੌਲ
ਉਹ ਕਰਤੀ ਟੱਚਿੰਗ ਵਚਿੰਗ, ਐਸਐਮਐਸ ਲੱਗ ਗਿਆ ਨਾਲ ਇਹਦੇ। ਯਾਰ ਨਾ ਇੱਕ ਵਾਰ ਪੰਗਾ ਕਰਤਾ ਇਹਨਾਂ ਨੇ ਯਾਰ, ਮੂਹਰਲੇ ਟਾਇਰ ਜਿਹੜੇ ਐਮ ਆਰ ਐਫ ਦੇ ਪਾ ਦੇ, ਅਸੀਂ ਆਖਿਆ ਸੀ ਬੀਕੇਟੀ ਦੇ। ਹੁਣ ਇਹ ਬਦਲਣੇ ਕਹਿੰਦੇ ਆਪ ਹੀ ਬਦਲੋ, ਕਹਿੰਦੇ ਅੱਜ ਕੋਈ ਹੈ ਨਹੀਂ, ਕਹਿੰਦੇ ਬੰਦੇ ਤੇ ਹੈ ਨਹੀਂ ਅੱਜ ਕੋਈ, ਕਹਿੰਦੇ ਸੰਡੇ ਕਰਕੇ ਅੱਜ ਕੋਈ ਹੈ ਨਹੀਂ ਮਸ਼ੀਨ ਦਾ, ਕੱਲ ਲੈਣਾ ਆਇਆ ਸਾਡੇ ਇੱਥੇ ਰੈਡੀ ਆਇਆ ਸੀ।
ਅੱਜ ਸੰਡੇ ਕਰਕੇ
ਤੇ ਉਹ ਆ ਜਾਓ ਆ ਜਾਓ, ਕੀ ਹਾਲ ਹੈ ਜੀ?
ਵਧੀਆ।
ਪਾਰਟੀ ਚੌਂਕੀ ਰਾਤ ਉਰੇ।
ਨਾ ਬਥੇਰੀਆਂ ਚੌਂਕੀਆਂ ਭਰੀ ਦੀਆਂ ਹੈ, ਚੌਂਕੀਆਂ ਨਾਲ ਹੀ ਲੋਟ ਆਉਂਦੀ ਆ।
ਨਾ ਉਹ ਕਦੋਂ ਬਦਲੀਏ ਫਿਰ ਉਹਨੂੰ ਕੋਲੇ
ਟਾਇਰ ਬਦਲ ਲੈਣਾ
ਮੋ ਜੱਕ ਨਾਲ ਲਿਆਉ, ਜੱਕ ਤੋਂ ਮੁੰਡਾ ਨਹੀਂ
ਕਿੱਥੇ ਵੇ?
ਹੋਇਆ ਜੋਬਰਾ ਕਾਇਮ ਕਰ ਲਾ ਪਰਲਾ ਗੋਲ ਜਾ
ਅੱਧਾ ਘੰਟਾ ਲੱਗਣਾ ਨਹੀਂ, ਦੋ ਦਿਨ ਤਾਂ ਹੁਣ ਟੰਗ ਦੇਣੇ ਇਹਦਾ।
ਮਿੰਟ ਚਾਰ ਨਾੜੀ ਯਾਰ ਦਾ ਮਨ ਕਾਸਤੇ ਮੈਨੂੰ ਦੋ ਮਿੰਟ ਦੀ ਆਹ
ਇਹਨੂੰ ਕੀ ਲੱਗਣਾ ਟੰਗਣ
ਆਹ ਆਹ ਨਿੱਤ ਆਹ ਨਿੱਤ ਦਾ ਕਿੱਤਾ ਸਾਡਾ ਹੈ।
ਆ ਪੰਗੇ ਲੈ।
ਆਹ ਤਾਂ ਇਹਦਾ ਚਾਰ ਮਿੰਟ ਬਦਲਤੇ ਮੈਨੂੰ ਪੰਜਾਂ ਮਿੰਟ ਚ ਤਾਂ।
ਮੈਂ ਕਿਹਾ ਤਾਂ ਲੱਤ ਧਰਨ ਲੱਗੇ।
ਉਹ ਮੈਂ ਤਾਂ ਆਪਦਾ ਹਿਸਾਬ ਸਮਝਦਾ ਕਿ ਆਪਣੇ ਖੋਲਦੇ ਹੁੰਦੇ ਆ ਟਾਇਰ ਹੁਣ ਉੱਤੇ ਖੜ ਕੇ। ਆਹ ਦੇ ਲਾ ਜੱਕ
ਪਾ ਦੇ ਬੀਕੇਟੀ ਦੇ।
ਚਾੜਨੇ ਪੈਣਾ ਬੀਕੇਟੀ ਤੇ, ਜੋ ਗੱਲ ਹੀ ਹੋਈ ਆਪਣੀ। ਖੁੱਲ ਗਿਆ ਹੱਥਾਂ ਨੇ ਖੋਲੀਆਂ ਜਾਂਦਾ
ਦੇਖੀ ਨਿੰਮੀ ਪਰੇ ਹੋ ਜਾ। ਇੱਕ ਤਾਂ ਚੱਕਣਾ ਪਊ, ਵੀ ਘੁਮਾਉਣੀ ਹੱਬ ਘੁਮਾਓ ਪਹਿਲਾਂ ਥੋੜੀ।
ਬਦਲ ਟਾਇਰ
ਘੁਮਾ ਕਰ ਥੱਲੇ ਨੂੰ, ਥੱਲੇ ਨੂੰ, ਪਰੇ ਨੂੰ ਤੱਕ।
ਆ ਭਗਵਾਨ ਦੇ ਬਸ ਵਾਕਈ ਦਾ ਕੰਪਲੀਟ ਹੀ ਮੈਨੂੰ।
ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ, ਇੱਕ ਥਾਂ ਤੋਂ ਫੜ, ਇੱਕ ਥਾਂ ਤੋਂ ਫੜ। ਐ ਐ ਨਹੀਂ ਘੁੰਮਣੀ ਇਹ।
ਹੂੰ
ਬਸ।
ਬਸ ਥੋੜੀ ਹੋਰ ਚੱਲ, ਥੋੜੀ ਹੋਰ ਘੁਮਾ।
ਨਹੀਂ ਨਹੀਂ, ਚੱਲ ਚੱਕ ਨਿੰਮੀ। ਨਾ ਨਾ, ਬਾ ਠੀਕ ਆ, ਠੀਕ ਆ, ਓਕੇ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਝਾੜ ਲੱਗਦੀ ਲਾ ਦੇ ਉਲਟ ਚ ਨਾ ਬਸ। ਬਸ ਦੇਖੀ ਚਲੋ ਜਾਂਦੀ ਗਏ ਪਿੰਡ ਨੂੰ। ਮੈਂ ਸੁੱਚੀਆਂ ਕਰਤੀਆਂ, ਲੋਟ ਰਹਿੰਦੇ ਲੱਗਾ ਖਿੱਚੀ ਚਲੋ। ਡਿਜੀਟਲ ਸੁੱਚਾਂ ਲਾਤੀਆਂ ਇਹਦੇ, ਡਿਜੀਟਲ ਮੀਟਰ ਆ, ਸਪੀਡ ਹਾਈ ਲੋ ਆ, ਰੀਲ ਤਾਂ ਚੱਕਣ ਨੂੰ ਆ, ਕਟਰ ਬਾਰ ਵਾਲਾ ਕਿਹੜਾ ਆਪਣੇ ਤੇ ਹਾਈ ਲੋ ਇੱਥੇ ਇਹਦਾ ਦਸ਼ਮੇਸ਼ ਦੇ, ਤੇ ਰੀਲ ਵਾਲਾ ਰੀਲ ਵਾਲਾ ਜਮਾ ਐਂਡ ਤੇ ਕਰਤਾ, ਕਟਰ ਵਾਲਾ ਵਿਚਾਲੇ ਉਹਦੇ ਸਾਰਾ ਉ- ਉਲਟਾ ਨਾ ਫਰਕ ਆ। ਰੇਸ਼ਰੀ ਕਿਵੇਂ ਆਮ ਮਸ਼ੀਨਾਂ ਦੇ ਆਪਾਂ ਮੂਹਰ ਨੂੰ ਦਿੰਦੇ ਆ, ਇਹ ਪਿੱਛੇ ਨੂੰ ਰੇਸ਼ਰੀ ਤਾਂ ਲੋਟ ਆ। ਚੱਲ ਪੈਰਾਂ ਨਹੀਂ ਲੱਗੀ ਹੋਈ ਆ ਇਹਦੇ। ਆਹ ਤੁਹਾਨੂੰ ਪਤਾ ਹੀ ਆ, ਪੰਜ ਗੇਰੀ ਆ, ਪੰਜਵਾਂ ਬੈਕ, ਚਾਰ ਫਾਰਵਰਡ। ਲਿਆਓ ਚਾਬੀ ਫੜ ਕੇ ਤੋਂ ਲਿਆਉਂਦਾ। ਵਾਹ ਠੀਕ ਆ।
ਲਓ ਜੀ, ਮਾਰਤੀ ਸੈਲਫ ਮੁੰਡੇ ਨੇ ਤੇ ਹੇਮੂ ਵੀ ਚੱਲ ਗਿਆ ਨਾਲ। ਪਾਉਣੇ ਆ ਕਟਰ, ਕਟਰ ਆਪਣੇ ਵਾਲਾ ਇੱਧਰ ਖੜਾ। ਲਓ ਜੀ,
ਓਏ ਕੱਲੀ ਮਸ਼ੀਨ ਨੇ ਕਟਰ ਵੀ ਲੈ ਕੇ ਜਾਣਾ ਹੈ।
ਕਟਰ ਵੀ ਜਾਣਾਗਾ, ਖੜ ਜਾ, ਭਜਾਈ ਜਾਂਦਾ ਇਹਨੂੰ ਕੱਲੀ ਨੂੰ। ਆ ਕਟਰ ਕੌਣ ਪਾਊ? ਮਸ਼ੀਨ ਤਾਂ ਡੱਕਰੀ ਜਾਂਦਾ, ਮੈਂ ਕਿਹਾ ਕਟਰ ਕੌਣ ਪਾਊ? ਚਲੋ ਜੀ, ਕਹਿੰਦੇ ਚੱਲ ਪਏ ਮੁੰਡੇ ਚਾਹ ਪਾਣੀ ਪੀਣ।
ਹਾਂਜੀ,
ਹਾਂ, ਹੁਣ ਲੱਗਦਾ ਵੀ ਕਰਤਾਰ ਵਾਲਿਆਂ ਨੇ ਆਇਆ। ਇੱਧਰ ਦੇਖ,
ਪਤਾ ਟੀਨ ਜੀ ਬਾੜੀ ਫਿਰਦੀ ਐ ਸਾਈਡ ਤੇ ਬਾੜਦਾ
ਉਧਰ ਤੋਂ ਛੱਡ ਜੇ ਦੀ ਲੰਡੀ ਵੀ ਲਿਜਾਣੀ ਆਪਾਂ ਬਿੱਲੀ।
ਆਹ ਬਸ ਠੀਕ ਆ। ਇਹ ਨਾਲ ਉਹ ਦੇਣੀ ਆ ਓਏ, ਗਿਫਟ ਦੇਣਾ ਆਪਾਂ ਨੂੰ ਚਾਰਜ ਲਈ ਦਫ਼ਤਰ 'ਚ।
ਇੱਧਰ ਲਿਆ, ਇੱਧਰ ਲਿਆ ਜਾ ਤੂੰ ਪੀ।
ਆ ਉਹ ਜੋਬਰ ਚ ਚਾਹ ਪੀ ਜਾਂਦੇ ਹੈ। ਕੀ ਕਹਿਣਾ ਚਾਚਾ?
ਮੈਂ ਤੂੰ ਬਲੌਗ ਹੀ ਬਣਾਉਣਾ ਸਾਈਡ ਤੇ ਬਹਿ ਕੇ।
ਬਸ ਕਿਵੇਂ ਚਾਚਾ, ਕੀ ਹਾਲ ਜੀ?
ਬਾਬੇ ਘੋਨੇ ਕੋਲੇ ਹੀ ਫੜਾਉਣੀ ਉਹਨੂੰ ਤਾਂ ਯਾਰ।
ਕੋਈ ਨਾ ਫੜਾ ਦੇ ਯਾਰ, ਕਿੱਥੇ ਵਾ ਪਾ ਠੀਕ ਆ।
ਮੈਂ ਉੱਥੇ ਹੀ ਫੜਾਉਣੀ ਇਹਨੂੰ। ਆਪੇ ਆਨੇ ਇੰਨਾ ਗੱਡੀ ਲਿਆਊਗਾ ਇੱਕ।
ਨਹੀਂ ਐਨ ਨਹੀਂ
ਹਾਂ।
ਐਨ ਨਹੀਂ।
ਐਨ ਨੀ। ਲੋ ਵੀ YouTube family, ਵਧਾਈਆਂ ਹੋਵੇ ਕਿ ਤੁਹਾਡੇ ਕੰਨ ਵੀ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਹੋਰ ਮਸ਼ੀਨ 'ਚ ਵਾਧਾ ਕਰਿਆ ਆਪਾਂ। ਦਿਖਾਉਣੇ ਹੈਗਾ, ਉਹ ਖੜੀ ਆ ਰਾਣੀ ਸੁੰਦਰਾ। ਵਧਾ ਸੌ ਵਧਾਈਆਂ ਬਈ, ਸੌ ਵਧਾਈਆਂ ਜੀ।
ਵਧਾਈਆਂ ਬ్రో, ਵਧਾਈਆਂ। ਮਿਲ ਗਈ ਟਰਾਫੀ ਦੇਤੀ ਕਰਤਾਰ ਵਾਲੇ।
ਦਿਖਾਈ ਟਰਾਫੀ, ਦਿਖਾ ਮੜੀ ਕਰਤਾਰਾਂ ਨੇ। ਸਿੱਧਾ ਸਿੱਧੀ ਬਸ ਸਿੱਧਾ ਕਰ ਸਿੱਧਾ।
ਸਿੱਧਾ ਹੈਗਾ ਜਮਾ।
ਬਾ ਠੀਕ ਆ,
ਕਾਲੇ ਮੋਟਰ ਲਾ ਲਈ।
ਸਾਫ ਕਰ ਲਈ ਯਾਰ ਕੈਮਰਾ।
ਵਧਾਈਆਂ ਜੀ, ਵਧਾਈਆਂ। ਉਹਦਾ ਫੋਨ ਆਇਆ ਇੱਥੇ।
ਆ ਦੇ ਕਰਾਂ ਰੀਲੀ ਛੇਤੀ ਛੇਤੀ।
ਵਧਾਈਆਂ ਹੋ ਗਈਆਂ।
ਜਮਾ ਬਾਈ ਪੂਰੀਆਂ ਵਧਾਈਆਂ, ਪੂਰੀਆਂ ਹੇਮੂ ਵਧਾਈਆਂ ਜਾਂ
ਲੈ ਬਣਾ ਫਿਰ ਮਾੜਾ ਕਰ ਸ਼ੂਟ ਫਿਰ ਬਲੌਗ।
ਵਧਾਈਆਂ ਬਾਈ ਜੀ।
ਆਪਰੇਟਰ ਨੂੰ ਨਵੀਂ ਮਸ਼ੀਨ ਲੈਤੀ ਹੈ ਐਕਟੀ।
ਤੁਰ ਲੈ ਤੀ ਬਈ ਨਵੀਂ। ਆ ਜਵਾਕ ਦੇ ਬੜਾ ਕੀੜਾ ਸੀ ਇਹਦੇ, ਇਹ ਕਹਿੰਦਾ ਕਰਤਾਰ ਹੀ ਚਲਾਉਣੀ ਆ, ਲਿਆਤੀ ਅੱਜ ਕਰਤੀਆਂ ਤੇ ਜੁਮੇ ਵਧਾਈਆਂ। ਚਲੋ ਜੀ, ਹਾਂ ਸਾਰਿਆਂ ਵੱਲੀ ਆਪਣੇ ਜਿੰਨੇ ਭਰਾ ਨੇ ਸਾਰੇ ਸਭ ਨੂੰ ਵਧਾਈਆਂ।
ਸਾਰਿਆਂ ਕਰੀਆਂ ਵਧਾਈਆਂ ਹੋ ਗਿਆ ਬਾਈ, ਸਭ ਨੂੰ ਵਧਾਈਆਂ।
ਦੇਖ ਓਡੀ ਆ ਕੀ ਕਰਤਾ ਸੀ,
ਹੱਥ ਪਾ ਲਓ, ਪੌੜੀ
ਪੌੜੀ ਹੈ ਨਾ ਉੱਥੇ, ਉਹ ਕਰਾਂਗੇ,
ਇੱਕ ਨੰਬਰ
ਚੱਕੋ। ਮਾਂ ਵਾ ਸਹੀ ਗੱਲ ਆ।
ਉੱਥੇ ਚੱਕਦੇ ਆ ਪੌੜੀ ਪੰਪ ਤੇ।
ਪੌੜੀ ਚੱਕ ਲੈਨੇ ਆ। ਹਾਂ ਲਓ ਜੀ, ਡਰਾਈਵਰ ਕੋਚ ਸਾਹਿਬ ਨੇ ਇੱਕ ਗੋਲ ਕਰਤਾ। ਪਾਣੀ ਵਾਲਾ ਕੈਂਪਰ ਨਹੀਂ ਭੁੱਲ ਗਿਆ, ਉਹ ਤਾਂ ਗੱਡੀ 'ਚ ਪਹਿਲਾਂ ਹੀ ਤਰਾ ਲਿਆ, ਥ੍ਰੈਸ਼ਰ ਭੁੱਲਿਆ ਆ। ਹਾਂ ਵੀ ਕਿੱਥੇ ਆ ਉਹ ਡਰਾਈਵਰੋ? ਹੁਣ ਮਸ਼ੀਨ ਰਕਾ ਲਈ। ਇੱਕ ਡਰਾਈਵਰ ਆ ਦੇ ਸਾਡੇ ਕੋਲੇ, ਇਹ ਵੀ ਕੋਚ ਸਾਹਿਬ ਹੀ ਆ। ਬੋਲ ਹੁਣ ਜਾਂਦੇ ਆ ਕਿ ਕਟਰ ਕੱਢੋ ਹੁਣ ਇੱਥੇ ਮਸ਼ੀਨ ਲੈ ਕੇ ਲਵਾ ਕੇ ਲੈ ਕੇ ਆਓ ਉੱਥੋਂ, ਲਵਾ ਕੇ ਲਿਆਉਣਾ ਪਊ ਗੱਡੀ 'ਚ ਨਹੀਂ।
ਉਹ ਗਏ ਆ, ਹੁਣ ਜਾਂਦੇ ਦੁਬਾਰੇ ਫੇਰ ਮੋੜ ਕੇ ਚੱਲਦੇ ਹੁਣ। ਹੋਰ ਆਈ ਕਰਨਾ ਪਊ ਹੁਣ।
ਕੈਂਪਰ ਦਾ ਪਹਿਲਾਂ ਗੱਡੀ 'ਚ ਧਰ ਲਿਆ।
ਕੈਂਪਰ ਧਰ ਲਿਆ ਜੇ ਪਹਿਲਾਂ।
ਆਹ ਦੇ ਆ ਡਰਾਈਵਰ ਦੋਨੇ ਹੀ।
ਤੂੰ ਸੰਦ ਚੈੱਕ ਕਰੇ ਨਹੀਂ ਸਾਰੀ ਗੱਡੀ ਮਸ਼ੀਨ ਦੇ ਪੂਰੇ ਕਿ ਨਹੀਂ?
ਤੁਸੀਂ ਤੁਸੀਂ ਰਾਤ ਦੇ ਰਹੇ ਹੋ।
ਅਸੀਂ ਤਾਂ ਰਾਤ ਦੇ ਇੱਥੇ ਆ, ਤੂੰ ਮਸ਼ੀਨ ਤੋਰੀ ਆ, ਅਸੀਂ ਗੇਟਾਂ ਤੋਂ ਬਾਹਰ ਆ ਗਏ।
ਹਾਂ ਹਾਂ
ਤੂੰ ਸਮਾਨ ਚੈੱਕ ਕਰ ਵੀ ਮਸ਼ੀਨ ਤੇ ਹੈਗਾ ਪੂਰਾ ਕਿ ਨਹੀਂ ਹੈਗਾ। ਫੇਰ ਸੈਲਫ ਮਾਰ ਕੇ ਬਹਿ ਗਿਆ ਉੱਤੇ ਯਾਰ ਇਹਦਾ।
ਚੱਲ ਹੋ ਗਿਆ।
ਹਾਂ ਚਲੋ ਕੋਈ ਨਹੀਂ।
ਹੁਣ ਆਏ ਖੜ ਕੇ ਹੁਣ ਮੈਂ ਫੋਨ ਗੱਡੀ ਚਾਰਜ ਲਾਇਆਗਾ।
ਕਿਉਂ ਡਰਾਈਵਰ ਆ ਹੈਵੀ ਹੋਈ ਹੋ ਤੁਸੀਂ ਤਾਂ ਬਾਈ, ਸਾਨੂੰ ਤਾਂ ਚੱਲ ਪਤਾ ਨਹੀਂ ਥ੍ਰੈਸ਼ਰ ਹੁੰਦਾ ਕੀ ਆ।
ਹਾਂ
ਆਹ ਤੁਸੀਂ ਦੋ ਡਰਾਈਵਰ ਹੋ, ਖਿੱਚੀ ਆਉਣੇ ਉਹਨੂੰ।
ਆਪਰੇਟਰ ਆਪਰੇਟਰ ਸਾਹਿਬ ਭੁੱਲੇ
ਚਾਈ ਵਾਲਾ ਹੀ ਬਾਈ, ਪਤਾ ਨਹੀਂ ਲੱਗਿਆ।
ਚਾਲੀ ਵਾਲਾ ਜੀ
ਸਾਰਾ ਚਾਗਾ।
ਹੋਰ
ਡੱਕਰੀ ਆਏ।
ਉਹ ਚਾਬੀ ਪਿੱਛੇ ਆ ਮਸ਼ੀਨ ਦੇ।
ਚੱਲ ਕੋਈ ਨੀ, ਉਰੇ ਖੜੇ ਆ।
ਚੱਲ ਉੱਥੇ ਚੱਲਦੇ ਆਪਣੇ।
ਚਾਈ ਵਾਲਾ ਸੀਗਾ
ਉਹ ਇਹਨਾਂ ਦਾ ਲੈ ਚੱਲਦੇ ਆ, ਮੈਂ ਕਹਿੰਦਾ।
ਟਰੈਕਟਰ।
ਨਾ ਓਏ, ਪਹਿਲਾਂ ਤਾਂ ਉਹਦੇ ਥ੍ਰੈਸ਼ਰ ਦੇ ਮੁੱਲ ਦੀਆਂ ਹੀ ਨੇ।
ਓਏ ਹਾਏ ਤਮੀਏ ਸੁਰਿੰਦਰ ਵਾਲਾ ਚੱਲੀ ਇੱਕ ਹੋਰ।
ਉਹਨਾਂ ਨੂੰ ਲਾ ਲਓ ਰੇਸ ਕਰਾ ਚੈਲੰਜ।
ਚੱਕ ਤੇ ਹਾਈ ਮਾਰਿਆ ਹੁਣ ਉਹਤੇ ਹੀ ਹੈ।
ਵਾਲਾ ਥ੍ਰੈਸ਼ਰ ਸੁਰਿੰਦਰ ਵਾਲਾ ਲੈ ਲਓ, ਇਹ ਮੂੰਹ ਥ੍ਰੈਸ਼ਰ ਇਹਨਾਂ ਵਾਲਾ ਲੈ ਲਓ।
ਓਏ ਥ੍ਰੈਸ਼ਰ ਨਾਲ ਲੈ ਚੱਲਦੇ ਆ। ਓਏ ਥ੍ਰੈਸ਼ਰ ਮੂੰਹ ਟੰਗਿਆ ਹੋਇਆ
ਇਹ ਤਾਂ ਵੀ ਗੱਡੀਆਂ ਚੱਲੀਆਂ ਬਾਹਰ ਚੱਲੀਆਂ ਗੱਡੀਆਂ,
ਅਲਾ, ਬਾਹਰ ਚੱਲੇ ਗਏ ਬਸ ਯਾਰ।
ਯੂਪੀ ਯੂਪੀ ਚੱਲੀਆਂ।
ਥ੍ਰੈਸ਼ਰ ਇਹਨਾਂ ਤੋਂ ਲੈ ਚੱਲਦੇ ਆ। ਐ ਹੁਣ ਪਹੁੰਚ ਕਰਨਗੇ ਬਾਈ, ਪਿੰਡ ਛੱਡ ਕੇ ਜਾਣਗੇ ਥ੍ਰੈਸ਼ਰ ਸਪੈਸ਼ਲ ਦੇ ਲੋ।
ਚਲੋ ਚਲੋ ਜੀ ਚਲੋ।
ਚੱਲ ਚੱਲ ਬਾਈ ਸੁਰਿੰਦਰ ਵਾਲੇ ਬਾਈ, ਜਾ ਤੰਮੀ।
ਜਾਂਦਾ ਬਈ ਆ ਕੋ ਲੈ ਕੇ ਜਾਂਦਾ ਨੂੰ ਹਾਲੇ ਤਾਂ ਹਾਲ ਪੈ ਗਈ।
ਉਹ ਲਾਈਟਾਂ ਮਾਰ ਬਾਈ, ਫੁੱਦੂ ਡਰਾਈਵਰ ਸੀ ਜੋ ਸਿਰ ਦਾ ਕਹਿ ਰਹੀ ਬੱਸ ਵਾਲਾ ਕਿਸੇ ਜਮਾ ਯਾਰ, ਕਿਹਨੂੰ ਕਹਿ ਰਹੀ ਹੈ? ਪੀ ਪੀ ਆਰ ਟੀ ਸਰਕਾਰੀ ਡਰਾਈਵਰ ਕਹਿ ਰਹੀ ਆਪਾਂ, ਠੀਕ ਆ ਵੀਰੇ।
ਹੋਰ
ਆ ਜਾਮ ਲਵਾ ਦੇ ਇੱਥੇ ਤੇਰਾ ਪਛਾਲੇ ਸਾਹਮਣੇ ਖੜਾ, ਲਾਈਟਾਂ ਮਾਰਦੇ ਮਾਰੇ, ਲਾਈਟਾਂ ਮਾਰੀਆਂ ਨੇ ਉਹਨੂੰ ਲਾਈ ਸੀ ਕਿ ਸਾਈਡ ਕਰ ਲੈ, ਸਾਈਡ ਕਰ ਲੈ, ਕਹਿੰਦਾ ਨਾ ਇੱਥੇ ਆਊ ਤੇ ਅੜੀਆਂ ਕਰਦੇ ਸਾਡੇ ਨਾਲ।
ਆ ਵਿਚਾਲੇ ਲਾ ਕੇ ਖੜ ਗਿਆ
ਦੇਖ ਲਓ ਬਾਈ ਹੁਣ ਯਾਰ ਮਸ਼ੀਨ ਚਾਚੇ ਲਾਈਟਾਂ ਮਾਰ ਗੱਡੀ ਉਹ ਸਾਡੀ ਉਹ ਉੱਥੇ ਖੜੀ ਆ।
ਉਹ ਮਾਮੇ ਨੂੰ ਲੈ ਆ ਯਾਰ, ਉਹ ਟਰੈਕਟਰ ਵਾਲਾ
ਮੈਂ ਬਈ ਗੱਲ ਥੋੜੀ ਕਾਹਲੀ ਕਿਉਂ ਕਰਦੇ, ਖੜ ਜਾ ਹੌਲ ਘਰ ਨਿਕਲੂ ਕੋਈ ਨਾ। ਆਹ ਦੇਖ ਸਾਡੇ ਦਾ ਵੀਰੇ, ਐਵੇਂ ਪੱਗ ਪਾੜ ਗਈ ਉੱਥੇ ਮੇਰੀ, ਫਸ ਗਈ ਉਹ ਮੇਰੀ। ਆਹ ਦੇ ਉੱਥੇ ਇਹਦਾ ਸੜਕ ਦਾ ਕਸੂਰ ਦੇਖ, ਸੜਕ ਮੇਨ ਰੋਡ ਆ, ਕਿਹੜਾ ਸ਼ਹਿਰ ਆ ਕੀ ਭੁੱਲ ਭੁੱਲ ਗਿਆ ਮੈਂ,
ਫਰੀਦਕੋਟ
ਅਮਰਗੜ੍ਹ ਅਮਰਗੜ੍ਹ
ਅਮਰਗੜ੍ਹ ਚ, ਅਮਰਗੜ੍ਹ ਸ਼ਹਿਰ ਦੇਖ ਲਓ ਬਈ ਸਾਡੇ ਹਾਲ ਤੇ ਅਮਰਗੜ੍ਹ ਵਾਲੇ ਦੇਖ ਲਓ। ਲੈ ਲੈ ਗੱਡੀ ਉਹ ਉੱਥੇ ਲਾ ਕੇ ਆਏ, ਪਰ ਬੱਸ ਨੂੰ ਕਿਹਾ ਮਸ਼ੀਨ ਆਉਂਦੀ ਆ, ਹੌਲੀ ਥਾਂ ਰੋਕ ਕੇ ਸਾਈਡ ਤੇ ਕਰ ਲੈ, ਮੰਨੇ ਹੀ ਨਹੀਂ। ਕਹਿੰਦਾ ਨਾਲ ਨਾ ਸਿਰੇ ਲੈ ਕੇ ਜਾਊਂ, ਮੈਂ ਲੇਟ ਆ। ਲੈ
ਕੋਈ ਚੱਕਰ ਨਹੀਂ ਹੁੰਦਾ।
ਚੱਲ ਚੱਲ ਆ ਜਾਮ ਚੈੱਕ ਕਰ ਲਓ ਮਗਰ ਕਿੰਨਾ ਲਾ ਕੇ ਸਾਰਾ ਇਹ ਨਹੀਂ ਲਵਾਇਆ ਆਪਾਂ ਬੱਸ ਵਾਲੇ ਆ ਸਿਰੇ ਦਾ ਜਾਮ ਆ ਸਾਰਾ ਜਾਮ ਲਗਾ ਨਹੀਂ ਲਵਾਇਆ ਬੱਸ ਵਾਲੇ ਨੇ। ਮੈਂ ਜੇ ਡਰਾਈਵਰ ਵੀ ਦੇਖ ਵੇਖ ਦੇਖਿਆ ਲੈ ਲਓ। ਹੈ ਤੰਮੀ ਓਏ, ਮੈਂ ਕਿਹਾ ਥ੍ਰੈਸ਼ਰ ਆ ਭੁੱਲਿਆ, ਆਹੀ ਲਾ ਲਾ ਲਓ ਇੱਕ ਸੁਪਰ ਹੀਟਰ ਜਾ
ਮੂਰੇ ਧਰਨੇ
ਐੜੀ ਸੁਪਰ ਹੀਟਰ ਲੱਦ ਲੈਣੇ। ਮੈਂ ਕਿਹਾ ਲੈਂਡ ਫੋਰਸ ਵਾਲਿਆਂ ਦਾ
ਪੀ ਉਹ ਪੀ ਆਰ ਟੀ ਸੀ ਲੱਦਣੀ, ਪੀ ਆਰ ਟੀ ਸੀ ਲੱਦਣੀ ਪੈਂਦੀ।
ਮੂਰੇ ਮਸ਼ੀਨ ਪੀਆਰਟੀਸੀ ਫਸ ਗਈ।
ਪੀ ਆਰ ਟੀ ਲਿਆ ਕੇ ਮੈਂ ਲਾਈਟਾਂ ਮਾਰੀ ਖੜ ਜਾ, ਲਿਆ ਕੇ ਫਸਾ ਲਈ ਉਹਨੇ
ਉਹਨੇ ਆਪ ਲਿਆ ਕੇ ਬਸਾ ਲਈ, ਉਹਦਾ ਡਰਪੋਕ ਵੀ ਨਿਕਲ ਗਈ ਉਹ ਤੋਂ ਉਹਨੂੰ ਇਹ ਜਦੋਂ ਹੱਲਾ ਸਿਰ ਖੋਲੀਏ। ਦਿਨ ਰਾਤ ਨਹੀਂ ਰਾਣੀ ਖੜਨ ਦੇਣੀ, ਮਸ਼ੀਨ ਪਿੰਡ ਚ ਬਾਹਰੋਂ ਨਹੀਂ ਵੜਨ ਦੇਣੀ, ਬੁਰੀਆਂ ਨਜ਼ਰਾਂ ਵਾਲਿਆਂ ਦੇ ਮੂੰਹ ਭੰਨਣੇ ਆ ਸਿੱਤਰਾਂ ਨੇ। ਇੱਕ ਹੀ ਦੱਬ ਕੇ ਸੀਜ਼ਨ ਚੱਲੂਗਾ। ਕੰਬਾਈਨ ਲਿਆਂਦੀ ਮਿੱਤਰਾਂ ਨੇ।
ਮਿੱਤਰਾਂ ਨੇ।
ਆ ਸ਼ਰਾ ਚੱਕ ਇਹ ਬਾਜ
ਇਹੀ ਭਾਵੇਂ ਭੈਣ ਦਾ।
ਅੱਗੋਂ ਮੂੰਹ ਟੰਗ
ਆ ਸੌਣ ਲੱਗੇ ਬਾਈ, ਬੜਾ ਔਖਾ ਆ, ਸਾਰੇ ਸ਼ਹਿਰਾਂ 'ਚ ਧਰਨੇ ਲੱਗੇ ਹੋਏ ਆ, ਐ ਨੀ ਪਤਾ ਕਾਹਦੇ ਧਰਨੇ ਲੱਗੇ ਹੋਏ ਆ, ਪਿੱਛੇ ਮੋੜ ਤੇ ਜਗ੍ਹਾ ਧਰਨੇ ਲੱਗੇ ਨਾਭੇ ਹੀ
ਮੈਂ Hardish ਉਹ ਰਾਤ ਉਹਦੀ ਆਹ ਤੇ ਚੜ ਜਾਂਦੀ ਆ, ਘੁੰਮ ਕੇ ਆ ਜੂ।
ਲੈਣਾ ਪੰਗਾ ਦੇਖੀਓ ਫਿਰ।
ਉਹ ਬਾਈ ਕਹਿੰਦਾ
ਉਹ ਰਹਿਣ ਦੇ, ਬੈਕ ਕਰ ਲਾ, ਬੈਕ ਕਰ ਲਾ ਯਾਰ। ਪਤਾ ਨਹੀਂ ਕਾ ਤਰਨੇ ਕਦੇ ਨਾਪੇ ਨਿੱਕੇ ਪਿੱਛੇ ਨਾਲ ਧਰਨਾ ਲਾ ਕੇ, ਧਰਨਾ ਨਹੀਂ ਪਤਾ ਆ ਧਰਨਾ ਕਾਹਦਾ ਲੱਗਿਆ ਹੋਇਆਗਾ, ਕੁਛ ਨਹੀਂ ਪਤਾ ਵੀਰੇ।
ਧਰਨਾ ਲੱਗ ਗਿਆ, ਧਰਨਾ। ਪਤਾ ਨਹੀਂ ਯਾਰ।
ਆ ਚੱਲ ਜਾਣ ਦੇ ਬੈਕ। ਤਾਂ ਦੋ ਬੰਦੇ ਸਟਾਰਟ ਕਰਨ ਚਾਹੀਦੇ ਇਹਨੂੰ ਇੱਕਦਮ। ਦੇਖੀ ਚੱਲ ਓਏ, ਬਹੁਤ ਡਰਾਈਵਰ ਆ, ਗੇਟ 'ਚ ਸਟਾਰਟ ਕਰਤੀ ਚੋਬਰਾਂ ਨੇ।
ਐਂ ਕਰ ਦਿੰਨੇ ਤਾਂ
ਹੈ ਤੰਮੀ ਨਾ ਪਹਿਲੇ ਨਹੀਂ ਕਹਿਣਾ, ਦੂਜੇ ਕਾ ਤੇ ਤੀਜੇ 'ਚ ਹੀ, ਤੀਜੇ 'ਚ ਹੀ।
ਤੀਜੇ ਜਾ ਤੀਜਾ ਤੇ ਚੌਥਾ ਹੀ ਲੱਗਾ ਕਰ।
ਓ ਯਾਰ ਪਤਾ ਨਹੀਂ ਯਾਰ, ਸੌ ਲੱਗੇ ਇੰਜਨ ਤਕੜਾ, ਬੜੀ ਮਸ਼ੀਨ ਹੀ ਇੰਨੀ ਸੈੱਟ ਬਣੇ, ਚੌਥੇ ਹੀ ਤੋਰ ਲਾ ਚਾਹੇ ਚਾਹੇ ਚੌਥੇ ਹੀ ਤੋਰ ਲਾ। ਜਾਣਾ ਕਿੱਧਰ ਹੁਣ?
ਆ ਪਿੰਡਾਂ 'ਚ ਨਹੀਂ ਜਾ ਕੇ ਰੋਡ
ਐਂ ਨਹੀਂ ਗਿਆ ਨਾ ਐਂ ਤਾਂ ਬਾਈ
ਉਹ ਕੋਈ ਚੱਕ ਦੇ ਦੇਖੀ ਜਾਊਗਾ। ਚੱਲ ਤੰਮੀ
ਕਿਉਂ ਆਹ ਦੇ ਕੰਬਾਈਨ ਆ, ਉਹ ਰੇਲ ਆ ਗਈ ਕਹਿੰਦੇ, ਕੰਬਾਈਨ ਰੇਲ ਜਿੱਡੀ ਹੋਈ ਆ ਇਹ।
ਹੋਰ
ਪਟੜੀ ਤੇ ਚਾੜ ਦਿੰਦੇ ਆ ਜੇ ਰਾਹ ਬੰਦ ਆ ਸਾਰੇ।
ਰਾਹ ਬੰਦ ਲੱਗਦਾ, ਪਟੜੀ ਚਾੜਨਾ ਪੈਣਾ ਹੀ ਆ ਲੱਗਦਾ। ਉਹ ਬਰਨਾਲੇ ਜਾ ਵੱਜਾਂਗੇ ਓਏ।
ਗੱਲ ਸਹੀ ਆ।
ਹਾਂ ਬੰਦ ਕਰ ਲਾ ਹੁਣ, ਬਸ ਦਸ ਮਿੰਟ ਹੁੰਦਾ।
ਬਟੜੀ ਚੜਾ ਲਈਏ। ਨਹੀਂ ਨਹੀਂ,
ਆ ਗਈ ਰੇਲ ਤਾਂ।
ਆਹੋ ਆ ਗਈ ਹੁਣ, ਦਸ ਮਿੰਟ ਨੂੰ ਆਜੂ ਨਾ। ਇੱਧਰੋਂ ਆਊਗਾ ਤੇ ਕਿੱਧਰੋਂ ਆਉਣਾ ਨੇ?
ਉਹ ਮੈਨੂੰ ਲੱਗਦਾ ਉਹ ਰੰਗ ਕਰਦਾ, ਮੈਨੂੰ ਲੱਗਦਾ ਉਹ ਰੰਗ ਕਰਦਾ ਤਾਂ ਉਹਨੇ ਟੰਬੇ ਜੇ ਲਾਏ ਆ।
ਜਗਰਾਵਾਂ ਤੋਂ ਆਉਣੀ ਆ,
ਉਹਦੇ ਬੁਰਸ਼ ਲਈ ਬੈਠਾ।
ਜਗਰਾਵਾਂ ਤੋਂ ਆਉਣੀ ਆ।
ਜਗਰਾਵਾਂ ਤੋਂ ਆਉਣੀ ਆ। ਆ ਗਈ ਰੇੜ ਓਏ। ਉਹ ਡੱਬੇ ਖੜਾ ਓਏ,
ਡੱਬੇ ਦਾ ਗਿਣੇ ਪਏ ਆ ਇਹ ਪੇ
ਵੀਹ ਡੱਬੇ ਆ, ਵੀਹ।
ਕਿੰਨੇ ਆ?
S six, S five, S ਚਾਰ, ਐਸ ਤਿੰਨ, ਐਸ ਦੋ, ਐਸ ਇੱਕ, H, ਐਸ ਇੱਕ।
ਯੈਸ।
ਇਹ ਤੋਂ ਬਾਅਦ ਖਾਣੇ ਵਾਲੇ ਆ ਦੋਨੇ।
ਆ ਗਿਆ ਐਮ ਵਨ ਆਇਆ ਇਹ ਤਾਂ।
ਆ ਇਹਦਾ ਇਹ ਤਾਂ ਘੁੰਮਣਾ ਇਹਦਾ ਘੁੰਮ ਕੇ
ਆ ਬੀ ਬੀ ਫਾਈਵ ਇਹ ਤਾਂ ਨਹੀਂ ਗਿਆ ਤੇ ਬੀ ਫੋਰ,
ਆ ਜਾ ਆ ਗਿਆ ਨਾ
ਬੀ ਥ੍ਰੀ।
ਆ ਵੀ ਵੱਡੀ ਆ ਯਾਰ ਇਹ ਤਾਂ।
ਬਾਈ। ਬਾਹਲੀ ਵੱਡੀ ਟ੍ਰੇਨ ਆ ਬਈ।
ਪੂਰੀ ਵੱਡੀ ਆ
ਇਹ ਹੁਣ ਆਈ ਆ ਪਟਿਆਲੇ,
ਲੈ
ਇਹ। ਆਈ ਆ ਧਨੇਰ ਤੋਂ ਜਾਂਦੀ ਆ ਇਹ, ਹੁਣ ਧਨੇਰੋਂ ਤੁਰਨੀ ਆ, ਤੁਰ ਪਈ ਇਹ ਆ।
ਤੜਕੇ ਤੋਂ ਰੂਹ ਤਨੇ ਦੇ ਖੜਨੇ ਰੈਕੋਰਡ, ਇੱਕ ਰੈਕੋਰਡ ਸਵਾਰੀਆਂ, ਇੱਕ ਉਹਦੇ ਵਾਲੀਆਂ ਅਹਿਮਦਗੜ੍ਹ ਵਾਲੀਆਂ।
ਮੈਂ ਉਹ ਰੇਲ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਵਾਲੀ ਟ੍ਰੇਨ ਇਹ ਟ੍ਰੇਨ ਦੀ ਗੱਲ ਕਰਦਾ ਮੈਂ।
ਅੱਛਾ ਠੀਕ ਆ, ਫੇਰ ਠੀਕ, ਫੇਰ ਠੀਕ ਆ।
ਹਾਂ,
ਅਲਾ ਭਾਦਸਾ ਤੁਰ ਕੇ ਧਨੇਰ ਜਾਣੀ ਉਹਦਾ।
ਇਹਦੇ ਵੀ ਉਹਦੇ ਜਿੰਨੇ ਡੱਬੇ ਤਾਂ ਹੈਗੇ ਆ, ਦੇਖ ਚੱਲ ਨਿਬੜ ਗਿਆ ਕੰਮ।
ਆ ਓਏ ਹੋਰ ਕਿਹੜਾ ਕਹਿਣਾ, ਉਹ ਚੁੰਝਾਂ ਬਹੁਤ ਡਰਦੇ ਸਾਈਡ ਤੇ ਖੜੇ ਲਾਈਆਂ ਨਾ ਓਏ।
ਬਾਹਲੀਆਂ ਜੁੰਗਾ ਉਹ
ਰੇਲ ਗੱਡੀ ਹੋਈ ਆ ਇਹਦੀ।
ਹੂੰ ਚੱਲ ਚੱਲੀਏ ਜੀ। ਮੀ ਕਿੱਧਰ ਵਾੜੀ ਮੇਰੇ ਪਿੰਡਾਂ ਚ
ਆ
ਧਨੇਰ ਜਾਣਾ, ਧਨੇਰ ਮੈਂ ਨਿਕਲਾਂ
ਉਹਦਾ ਪਿੰਡ ਦੇਖੇ ਹੀ ਨਹੀਂ ਕਦੇ ਮੇਰੇ।
ਐ ਬਈ ਯਾਰ ਪਿੰਡ ਨੂੰ ਉੱਪਰੇ ਲੱਗੀ ਆ, ਦੇਖੇ ਨਹੀਂ ਕਦੇ ਇੱਧਰ ਲੈਣਾ ਸੀ, ਕਿੱਧਰ ਫਸ ਗਏ ਜਾ ਕੇ। ਆ ਦੇਖੋ ਕਿੰਨਾ ਛੋਟਾ ਮੋੜ ਆ, ਕਟਰ ਦੇਖਿਓ ਮਾੜਾ ਜੀ।
ਕਟਰ ਨਾ ਬਾਜੇ
ਆ ਮੋੜ ਦੇਖੋ ਕਿੰਨਾ ਛੋਟਾ ਜਿਹਾ, ਮੈਂ ਇੱਥੋਂ ਮੋੜਨੀ ਆ।
ਚੱਲ ਚੱਲ ਇਹਨੂੰ ਚੱਲ ਚੱਲ ਬਹੁਤ ਚੱਲ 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 ਚੱਲ
ਚੱਲ ਚੱਲ ਚੱਲ, ਆ ਦੇਖ ਲਓ। ਆ ਜੜ ਉਹ ਦਿਨ ਹੁੰਦੇ ਕਿਹੜੇ ਕਿ ਦੇਖੇ ਵੀ ਹੈ ਨਹੀਂ ਕਦੇ ਸੀ, ਤਾਰਾਂ ਬਾਹਲੀਆਂ ਨੀਵੀਆਂ ਨੀਵੀਆਂ। ਮੁੜ ਗਿਆ ਓਏ।
ਨਹੀਂ ਨਹੀਂ ਨਹੀਂ।
ਕੱਟਦਾ ਖਿੱਚ ਲੈ ਦੀ ਮਸ਼ੀਨ ਕੱਟਦੀ।
ਚਾਚਾ ਆਦਾ ਪਿੰਡ ਕਦੇ ਦੇਖੀ ਨਹੀਂ
ਦੇਖੇ ਵੀ ਨਹੀਂ ਕਿਹੜੇ ਬੈਂਡਾਂ ਦਾ ਕਰੇ ਸੀ।
ਇਹ ਵਾਸਤਾ।
ਮੈਂ ਕਿੱਧਰ ਵਾੜਦਾ ਮਲੇਰਕੋਟਲੇ ਚ ਓਏ ਆ ਹੁਣ
ਵੀਰੇ ਚਾਰ ਗੱਡੀਆਂ ਤਾਂ ਕੰਬਾਈਨ ਲੰਘਾਉਣ ਨੂੰ ਲੱਗੀਆਂ, ਯਾਦਗਾਰੀ ਬਣ ਗਈ ਵੀ ਕਰਤਾਰ ਲਿਆਂਦੀ। ਕਿਉਂ
ਲਿਆਂਦੀ
ਲਿਆਂਦੀ ਕੇ ਵਾਸਿਓ
ਦੋ ਮੂਰੇ ਨੇ, ਦੋ ਗੱਡੀਆਂ ਪਿੱਛੇ ਆ।
ਪਿੱਛੇ ਨੇ ਖੜ ਖੜ ਦੇਖਦੇ ਨਾ ਕਿੱਥੇ ਬਾਈ ਬੈਠੇ ਕਿੱਧਰ ਨਾ। ਸਾਰੇ ਘਰਾਂ ਬਾਹਰ ਆ ਗਏ। ਮੈਂ ਕਿਹਾ ਦੇਖ ਲਾ
ਘਰਾਂ ਚੋਂ ਬਾਹਰ ਆ ਗਏ ਵੀ ਕਰਤਾਰ ਚਾਚਾ।
ਬੜੀ ਕੀ ਚੀਜ਼ ਆ ਗਈ ਹੈ।
ਆ ਕੀ ਆ?
ਆਹ ਮੋੜ ਦੇਖ ਲਓ, ਲੈ
ਆ ਮੋੜ ਦੇਖ ਲੋ, ਮਾੜੀ ਪੂਛ ਦੇਖਣੀ ਪਊ ਇੱਥੇ ਹੁਣ।
ਆਹ ਮੋੜ ਦੇਖ ਲਓ। ਐ ਪੂਛ ਦੇਖੀ ਇੱਧਰ
ਨਹੀਂ ਨਹੀਂ ਬੋਲ ਘੱਟ
ਲੰਬੀ ਓਏ। ਟੋਪਾ ਘਰੇ ਜਾਣ ਨੂੰ ਫਿਰਦਾ ਉਹਨਾਂ ਦੇ ਓਏ। ਉਹਦਾ ਟੋਪਾ ਦੇ ਘਰੇ ਜਾਣ ਨੂੰ ਫਿਰਦਾ, ਇੰਨਾ ਹੋਇਆ ਹੋਇਆ ਕੰਮ ਤੋੜੀ ਫਾੜੀ ਕੰਮ ਲਵੀ ਆ ਹੁਣ ਤਾਂ।
ਇੱਕ ਇੱਕ ਮੀਂਹ ਦਾ ਕੰਮ ਆ ਬਸ, ਇੱਕ ਮੀਂਹ
ਹਾਂ
ਆੜ
ਦਹੀਂ ਭੁੱਖ ਲੱਗੀ ਆ, ਫੜਾ ਦੇ।
ਤੇ ਖਾ ਕੇ ਸਾਰਾ ਡੱਬਾ ਸਾਰਾ ਡੱਬਾ।
ਡੱਬਾ ਲਮੇੜ ਦਾ ਮਾਰੇ ਪੁੱਤਾਂ ਨੇ। ਲੱਡੂ ਖਾਣਾ ਖਾਣਾਗਾ ਬਸ।
ਲਓ ਜੀ ਆ ਗਏ ਵੀਰੋ ਬਹਿਲ ਕਲਾਂ। ਬਸ
ਕਹਿ ਕੇ ਨਹੀਂ ਆਏ ਪਿੰਡ ਪਿੰਡ ਹੀ ਆ ਗਿਆ।
ਆ ਗਿਆ ਪਿੰਡ ਵਾਲਾ ਬੋਰਡ। ਬਸ ਹੁਣ ਤਾਂ ਨੱਚਦੀ ਜਾਂਦੀ ਆ ਨਵੇਂ ਰੋਡ ਤੇ। ਚਾਚਾ ਵਾਓ ਪਾ ਦੇ ਜਾ ਕੇ ਘਰੇ,
ਆ ਗਏ, ਆ ਗਏ, ਬਸ
ਆ ਗਏ।
ਪਾ ਦੇ ਖੌਰੂ ਜਾ ਕੇ ਘਰੇ।
ਪੰਜ ਮਿੰਟ, ਦਸ ਮਿੰਟ।
ਹਾਂ ਚੱਲ ਚੱਲ ਚੱਲ, ਲਾਈਟਾਂ ਲੂਟਾਂ ਚਾਨਣ ਵੇਖ, ਦਿਨ ਚਾੜਿਆ ਪਿਆ ਹੁਣ ਤਾਂ।
ਇੱਥੇ ਬਾਅਦ ਕੱਟਣੀ ਆ।
ਜੱਟ ਦੀਂਦਾ ਨਹੀਂ ਡਰਾਈਵਰ।
ਉਹ ਕੰਮ ਟਿੰਗੂ
ਨਹਿੰਗੀ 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 ਨਿਗਾਹ ਦਿੰਦਾ ਐ ਤਾਂ ਮੁੰਡਾ ਪੁਰਾਣਾ ਪਾਪੀ ਆ।
ਜਾਊ ਮਹਿੰਗੀ
ਆ ਗਏ, ਆ ਗਏ, ਆ ਗਏ, ਆ ਗਏ।
ਆ ਗਏ ਆ ਗਏ,
ਆ ਗਏ। ਚੱਲ ਆਈ ਨਾ ਹਲ ਆਈ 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 ਰੋਕਿਆ ਉਹਦਾ ਉਹ ਕਿਉਂ ਲੱਗ ਗਿਆ।
ਜਾਂਦੀ ਆ ਨੱਚਦੀ।
ਮੋਟਰਸਾਈਕਲ, ਮੋਟਰਸਾਈਕਲ।
ਲਗਾ ਦੇ ਲਗਾ ਦੇ ਲਗਾ ਦੇ।
ਲਓ ਜੀ ਆ ਗਏ ਵੀਰੇ ਪਿੰਡ।
ਆ ਗਏ ਆ ਗਏ ਆ ਗਏ।
ਘਰ ਤੱਕ ਹਾਰਨ, ਘਰ ਤੱਕ ਹਾਰਨ ਮਾਰਦੇ ਹੀ ਜਾਣਾ ਕਹਿੰਦਾ। ਹੁਣ ਆਊਗਾ ਘਰੇ,
ਟਰੈਕਟਰ ਨੂੰ ਖੇਡਦੀ ਫਿਰ ਚੋਪੜਾ, ਟਰੈਕਟਰ ਖੇਡਦੀ ਆ।
ਪਤਾ ਲੱਗ ਜੂ ਉਹਨਾਂ ਨੂੰ ਮਸ਼ੀਨ ਆਉਂਦੀ ਆ।
ਹਟ ਜਾ। ਆ ਗਏ।
ਆ ਗਈ ਆ ਗਈ।
ਬਾਈ ਵਧਾਈਆਂ ਜੀ ਤੁਹਾਨੂੰ। ਹੋਰ ਨੂਰ ਵਧਾਈਆਂ।
ਅਲੇ ਰਾਣੀ ਸੁੰਦਰਾ ਘਰੇ ਵਾੜਤੀ ਕਹਿੰਦੇ ਟਾਈਮ ਨਾਲ ਹੀ ਕਹਿੰਦੇ। ਚੱਲਦਾ ਆਲੂ ਦਾ ਕੰਮ। ਚਲੋ ਚੱਲੀਏ ਜੀ। ਕੱਲੀ ਮਸ਼ੀਨ ਹੀ ਬੜੀ ਆ ਉੱਥੇ ਦੇਖਿਆ ਸੀ, ਕੋਸ਼ਿਸ਼ ਕਰੀ ਯਾਰ ਕਟਰ ਕਟਰ ਕੱਢਣਾ ਪੈ ਗਿਆ, ਭੀੜਾ ਥਾਂ ਇੰਨਾ ਕਾ। ਬਾਕੀ ਤੜਕੇ ਲਾਉਣੇ ਆ, ਇੱਕ ਉਹ ਖੜੀ ਰਾਣੀ ਸੁੰਦਰ ਦੂਜੀ। ਚੱਲ ਵੀ
ਵਧਾਈਆਂ ਬਾਈ ਹਰਦੇ।
ਤੁਹਾਨੂੰ ਸੌ ਵਧਾਈਆਂ ਜੀ।
ਤਾਇਆ ਵਧਾਈਆਂ ਤੈਨੂੰ। ਤਾਇਆ ਜੀ ਵਧਾਈਆਂ ਜੀ।
ਤੂੰ ਬਸ ਸਵਾ ਪਤਾ ਤੁਹਾਨੂੰ ਪਹਿਲਾਂ ਪਹਿਲਾਂ ਕਿਹਾ ਸੀ।
ਨਾ ਹੁਣ ਵੀਡੀਓ ਬਣਦੀ ਆ, ਹੁਣ ਵੀਡੀਓ ਬਣਦੀ ਆ, ਹੁਣ ਬਲੌਗ
ਹਾਂ, ਅੱਛਾ ਅੱਛਾ, ਹੁਣ ਵੀਡੀਓ ਬਣਦੀ ਆ। ਹਾਂ ਬਹੁਤ ਬਹੁਤ ਭਾਈ ਤੁਹਾਨੂੰ।
ਹਾਂ, ਅੱਜ ਉਹਨੇ ਉੱਥੇ ਹੀ ਸੀ ਰਾਤ, ਕੱਲ ਦੇ ਉੱਥੇ ਹੀ ਹਾਜ਼ਰੀ ਲਾ ਗਿਆ
ਹਾਂ, ਕੱਲ ਦੀ ਅਸੀਂ ਤਾਂ ਉੱਥੇ।
ਸੀ। ਕਰਤਾਰ ਵਾਲਿਆਂ ਦੇ ਭਰਾ ਦੀ ਚੌਂਕੀ।
ਲਾ ਕੇ ਆਇਆ। ਚੌਂਕੀ ਤੇ ਲਾ ਕੇ ਆਇਆ ਕਰਤਾਰ ਵਾਲੇ ਨਾਲ। ਚੱਲ ਹੈਂ ਹੈ ਲਾਣੇਦਾਰ ਨੂੰ ਪਤਾ ਲੱਗਿਆ ਨਹੀਂ ਥ੍ਰੈਸ਼ਰ ਦੇ ਬਾਰੇ ਹੈ। ਨਹੀਂ ਦੇਖ ਲੈ ਕਵੱਤ ਬਹੁਤ ਕਵੱਤ ਬਹੁਤ ਹੈ, ਕਵੱਤ ਬਹੁਤ ਕਰਨੀ ਉਹਨੇ ਥ੍ਰੈਸ਼ਰ ਪਤਾ ਲੱਗੇ ਨਹੀਂ। ਹੋਰ ਰਾਤ ਵੀ ਕੱਟੇ ਨੂੰ ਪਤਾ ਲੱਗਿਆ ਹੀ ਨਹੀਂ, ਇਹ ਗੱਲ ਕਹਿਣੀ ਆ। ਤੇ ਹਾਂਜੀ ਦੋਸਤੋ, ਦੱਸੋ ਫਿਰ ਕਿਵੇਂ ਲੱਗਿਆ ਬਲੌਗ? ਲਾਈਕ ਸ਼ੇਅਰ ਕਮੈਂਟ ਕਰ ਲਿਓ, ਦੱਸ ਦਿਓ ਬਲੌਗ ਤੇ ਸਬਸਕ੍ਰਾਈਬ ਕਰ ਦਿਓ, ਪਿਆਰ ਦਿਓ ਦੱਬ ਕੇ। ਘੈਂਟ ਘੈਂਟ ਬਲੌਗ ਆਉਣਗੇ, ਮਸ਼ੀਨ ਆਪਾਂ ਨਵੀਂ ਹੈ, ਠੀਕ ਆ ਹੁਣ? ਤੇ ਓਕੇ, ਮਿਲਦੇ ਨੈਕਸਟ ਬਲੌਗ ਦੇ ਵਿੱਚ।
ਹਾਂ।
ਓਕੇ ਵੀਰੇ।